ਅੱਛਾ ਡਾਕਟਰ ਸਾਹਿਬ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਚੋਣ ਲੜੀ, ਉਸ ਤੋਂ ਬਾਅਦ ਤੁਸੀਂ ਪਾਰਟੀ ਨੂੰ ਛੱਡਿਆ ਵੀ, ਤੁਸੀਂ ਕਿਹਾ ਵੀ ਨੀਤੀਆਂ ਸਹੀ ਨਹੀਂ ਜਿਹੜੀਆਂ ਨੀਤੀਆਂ ਲੈ ਕੇ ਆਏ ਸੀ, ਮੈਂ ਵੀ ਇਸੇ ਕਰਕੇ ਸ਼ਾਮਲ ਹੋਇਆ ਸੀ।
ਬਿਲਕੁਲ।
ਅੱਜ ਇੰਡੀਆ ਅਲਾਇੰਸ ਆ, ਅੱਜ ਇੱਕੋ ਸਟੇਜ ਦੇ ਉੱਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਲੀਡਰ ਇਕੱਠੇ ਹੁੰਦੇ ਆ, ਤੁਹਾਡੀ ਕਦੇ ਮੁਲਾਕਾਤ ਹੁੰਦੀ ਆ ਕੇਜਰੀਵਾਲ ਹੋਰਾਂ ਦੇ ਨਾਲ ਜਾਂ ਸੀਨੀਅਰ ਲੀਡਰਸ਼ਿਪ ਦੇ ਨਾਲ, ਤਾਂ ਕਿਸ ਤਰੀਕੇ ਦੀ ਮੁਲਾਕਾਤ ਰਹੇਗੀ?
ਨਹੀਂ, ਦੇਖੋ, ਦੇਸ਼ ਦੇ ਹਾਲਤਾਂ ਬਦਲਦੀਆਂ, ਪ੍ਰਸੰਗ ਬਦਲਦੇ ਹੈਗੇ ਆ। ਅੱਜ ਦੇਸ਼ ਨੂੰ ਜਿੱਡਾ ਵੱਡਾ ਖਤਰਾ ਭਾਜਪਾ ਦੇਸ਼ ਦੀ ਸੱਤਾ ਤੋਂ ਹੈਗਾ ਹੈ, ਜਿਸ ਤਰ੍ਹਾਂ ਵੱਡਾ ਖਤਰਾ ਭਾਰਤ ਵਿੱਚ ਫਾਸ਼ੀਵਾਦ ਦੇ ਉਗਮਣ ਦਾ ਹੈਗਾ ਹੈ, ਜਿੱਡਾ ਵੱਡਾ ਦੇਸ਼ ਦੀ ਜਮਹੂਰੀਅਤ ਨੂੰ ਖਤਰਾ ਹੈਗਾ, ਸੰਵਿਧਾਨ ਨੂੰ ਖਤਰਾ ਹੈਗਾ, ਉਸ ਸਭ ਉਸ ਖਤਰੇ ਦੇ ਸਨਮੁਖ ਜਿਹੜਾ ਬੰਦਾ, ਜਿਹੜੀ ਪਾਰਟੀ, ਉਹਦਾ ਮਨਸ਼ਾ ਚਾਹੇ ਕੋਈ ਵੀ ਹੋਵੇ, ਚਾਹੇ ਆਰਜੀ ਤੌਰ ਤੇ ਕੁਝ ਦਿਨਾਂ ਲਈ, ਕੁਝ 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 ਕਦਮਾਂ ਲਈ ਜੋ ਇਸ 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 ਸੱਤਾ ਦੇ ਖਿਲਾਫ ਚੱਲਣ ਲਈ ਤਿਆਰ ਹੈ, ਤਾਂ ਉਹਨੂੰ ਲੈਣਾ ਚਾਹੀਦਾ। ਇੱਕ ਬ੍ਰੌਡੈਸਟ ਪੋਸੀਬਲ, ਸਭ ਤੋਂ ਵੱਡਾ ਜਿਹੜਾ ਫਰੰਟ ਉਹ ਬਣਨਾ ਚਾਹੀਦਾ ਹੈਗਾ। ਔਰ ਉਸ ਫਰੰਟ 'ਤੇ ਆਮ ਆਦਮੀ ਪਾਰਟੀ ਆਈ ਹੈਗੀ ਹੈ, ਉਹਦੇ ਮਨਸ਼ੇ ਕੀ ਨੇ, ਉਹਦੇ ਇਰਾਦੇ ਕੀ ਨੇ, ਇਹ ਬਾਅਦ ਦੀਆਂ ਗੱਲਾਂ ਹੈਗੀਆਂ।